ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਮੁਝੇ ਜੀ?
ਹਾਂਜੀ, ਠੀਕ ਠਾਕ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਬਈ।
ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਣੇ ਇੱਧਰ ਰਾਮਗੜ੍ਹ, ਇੱਧਰ ਬਿਲਾਸਪੁਰ, ਹਿੰਮਤਪੁਰਾ ਤੇ ਇੱਧਰ ਸ਼ੂਰ ਆ ਗਏ।
ਓਕੇ। ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਤੇਈ ਬਹੱਤਰ ਚਾਰ ਬਾਰਾਂ ਜੀ।
ਠੀਕ ਹੈ ਬਾਈ। ਬਾਈ ਜਿਹੜੀ ਬੈੜ ਦੇ ਦੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ। ਆ ਬਸ ਵੀਹ ਪੱਚੀ ਕੁ ਮਿੰਟ ਹੋਇਆ ਜੀ ਇਸ।
ਬੱਚਾ ਕੀ ਦੇਤਾ?
ਬੱਚਾ ਵੱਛੀ ਹੈ ਜੀ।
ਵੱਛੀ ਦੇਤੀ ਹੈ।
ਹਾਂਜੀ।
ਵੱਛੀ ਬੜੀ ਚੰਗੀ ਹੈ ਨਾ।
ਹਾਂਜੀ ਹਾਂਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ। ਫਿਰ ਬੈੜ ਆਪ ਵੀ ਚੰਗੀ ਆ, ਨਗ ਦੋ ਮਿਲਨੇ ਆ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂਜੀ ਹਾਂ।
ਥਣ ਥੁਣ ਬੜਾ ਚੰਗਾ ਹਨਾ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂਜੀ ਹਾਂਜੀ ਹਾਂ, ਹੱਥੀ ਚਵਾਈ ਵਾਲੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਈ?
ਦੁੱਧ ਇਹ ਪਲੂਣ ਦਾ ਵੀਹ ਬਾਈ ਕਿਲੋ ਦਿੱਤਾ ਵਾ ਜੀ।
ਠੀਕ ਆ।
ਹਾਂ, ਚੌਵੀ ਪੱਚੀ ਕਿਲੋ ਤਾਂ ਦੇ ਦੂ ਬੜੇ ਆਰਾਮ ਜੀ।
ਹੂੰ ਸਹੀ ਆ ਬਾਈ। ਹੂੰ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਪਲੀ ਵੀ ਆ।
ਹਾਂਜੀ
ਬਾਕੀ ਤੋਰਾ ਵਗੈਰਾ ਚੈੱਕ ਕਰਵਾਉਂਦੇ ਆ। ਲੇਵਾ ਕਰਮ ਵਾਲੀ ਦਾ ਬਹੁਤ ਚੰਗਾ ਬਾਈ,
ਹਾਂਜੀ ਹਾਂ।
ਬਰੀਡ ਬਹੁਤ ਆ ਨਾ ਬਾਈ।
ਹਾਂਜੀ ਹਾਂ, ਠੰਡੀ ਸੀਲ ਆ, ਬਸ ਇਹੀ ਮੇਨ ਗੱਲਾਂ ਹੁੰਦੀਆਂ ਜੀ।
ਹੂੰ ਠੀਕ ਆ। ਚਵਾਈ ਚਵਾਈ ਕਿਵੇਂ ਆ ਜੀ?
ਇੱਕ ਨੰਬਰ ਆ ਜੀ।
ਠੀਕ ਆ ਬਾਈ। ਹੂੰ ਠੀਕ ਆ ਬਾਈ।
ਹਾਂ, ਮਾਰ ਕੇ ਹਟਿਆ ਪਹਿਲਾਂ ਧਾਰਾਂ ਨੂੰ। ਹਾਂ
ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਤੇ ਜੇਰ ਬਸ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਆ, ਲੜ ਤੁਰਿਆ ਵਾ ਬਾਈ।
ਹਾਂ, ਪੈ ਜਾਣੀ ਹੈ ਜੀ। ਬੱਚੇ ਦਾ ਮੂੰਹ ਲਵਾਤਾ ਸੀਗਾ।
ਠੀਕ ਆ ਬਾਈ।
ਹਾਂਜੀ,
ਹੂੰ ਕੀ ਮੁੱਲ ਆ ਬਾਈ ਜਾਇਜ਼?
ਮੁੱਲ ਵਾ ਜਾਇਜ਼ ਹੀ ਹੈ ਜੀ, ਬਾਨਵੇਂ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ ਬਾਈ, ਬਾਨਵੇਂ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ। ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ ਲੈ, ਕਿਆ ਬਾਤ ਆ ਬਾਈ। ਆਰਡਰ ਦੀ ਕੁਆਲਿਟੀ ਬੜੀ ਵਧੀਆ ਹਨਾ ਬਾਈ।
ਹਾਂਜੀ ਹਾਂਜੀ, ਫਿੱਟ ਫਾਟ ਆ ਜੀ ਲੇਵਾ ਪੂਰਾ।
ਬਾਕੀ ਬੈੜ ਆਂਗਾ ਬਾਈ, ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ, ਤੇ ਲੇਵਾ ਬਹੁਤ ਚੰਗਾ, ਨਾੜਾ ਨੂੜਾ ਫੁੱਲ ਚੰਗੀਆਂ, ਬੱਚਾ ਮਗਰ ਬੱਚੀ ਆ, ਸਾਰੀਆਂ ਗੱਲਾਂ ਹੀ ਓਕੇ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ, ਓਕੇ ਆ ਜੀ। ਹਾਂਜੀ ਹਾਂ।
ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ, ਕੋਈ ਲੱਖੋਂ ਹੂੰ ਕੋਈ ਲੱਖੋਂ ਬਾਹਰ ਨਹੀਂ ਮੁੱਲ ਕਰਿਆ, ਕਿਉਂ ਬੈੜ ਚੰਗੀ ਬਹੁਤ ਆ ਬਾਈ।
ਹਾਂ, ਆਪਣਾ ਮੁੱਲ ਜਾਇਜ਼ ਹੀ ਹੁੰਦਾ ਜੀ। ਹਾਂਜੀ ਹਾਂ, ਕੱਦ ਕਾਠ ਦੇਖ ਲਓ, ਵੇਲ ਬੂਲ ਪੂਰੀ ਫੁੱਲ ਆ ਜੀ, ਐ ਨਹੀਂ ਵੀ ਨਿੱਕੀ ਜੀ ਕੋਈ।
ਸਹੀ ਆ ਬਾਈ। ਹੂੰ ਸਹੀ ਆ। ਤੇ ਕਿਸੇ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।